ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਸਾਨੂੰ ਆਪਣੇ ਘਰ ਦੇ ਅੰਦਰ ਪਰਿਵਾਰਿਕ ਮੈਂਬਰਾਂ ਵਿੱਚ ਬਹਿ ਕੇ ਗੱਲਬਾਤ ਕਿਸ ਢੰਗ ਦੇ ਨਾਲ ਕਰਨੀ ਚਾਹੀਦੀ ਹੈ। ਬਹੁਤਿਆਂ ਲੋਕਾਂ ਦੇ ਕੋਲ ਗੱਲਬਾਤ ਕਰਨ ਦਾ ਦਰੁਸਤ ਤਰੀਕਾ ਨਹੀਂ ਹੈ, ਉਹਨਾਂ ਨੂੰ ਗੱਲਬਾਤ ਕਰਨੀ ਆਉਂਦੀ ਨਹੀਂ ਹੈ। ਜਿਨ੍ਹਾਂ ਨੂੰ ਗੱਲਬਾਤ ਨਹੀਂ ਕਰਨੀ ਆਉਂਦੀ, ਉਹਨਾਂ ਦਾ ਘਰ ਵੀ ਐਦਾਂ ਹੀ ਲੱਗਦਾ ਹੈ ਜਿਵੇਂ ਇੱਕ ਜੰਗ ਦਾ ਅਖਾੜਾ ਹੋਵੇ। ਬੜੇ ਘਰਾਂ ਦੇ ਅੰਦਰ ਬਗੈਰ ਕਲ੍ਹੇ ਕਲੇਸ਼ ਦੇ ਹੋਰ ਕੋਈ ਨਜ਼ਰ ਆਉਂਦਾ ਹੀ ਨਹੀਂ। ਇੱਕ ਦਾ ਮੂੰਹ ਇੱਧਰ ਹੁੰਦਾ ਹੈ, ਇੱਕ ਦਾ ਮੂੰਹ ਇੱਧਰ ਹੁੰਦਾ ਹੈ। ਘਰ ਦੇ ਅੰਦਰ ਜਾਂਦੇ ਨੇ ਤੇ ਮਨ ਮੁਟਾਵ ਬਣਾ ਕੇ ਬੈਠੇ ਹੁੰਦੇ ਨੇ, ਜਿਵੇਂ ਕਿਧਰੇ ਸੰਸਦ ਦੇ ਅੰਦਰ ਵਿਰੋਧੀ ਧਿਰਾਂ ਇੱਕ ਦੂਜੇ ਦੇ ਨਾਲ ਬਹਿੰਦੀਆਂ ਨੇ, ਲੜਦੇ ਨੇ, ਇਦਾਂ ਹੀ ਲੜਦੇ ਨੇ ਘਰਾਂ ਦੇ ਅੰਦਰ। ਅੱਜ ਦੇ ਵਿਸ਼ੇ ਨੂੰ ਗੌਰ ਦੇ ਨਾਲ ਸਮਝ ਲਿਓ ਵੀ ਗੱਲਬਾਤ ਕਰਨ ਦਾ ਤਰੀਕਾ ਕਿੱਦਾਂ ਦਾ ਹੋਵੇ। ਗੱਲਬਾਤ ਕਈਆਂ ਘਰਾਂ ਦੇ ਅੰਦਰ ਬਾਅਦ ਵਿੱਚ ਸ਼ੁਰੂ ਹੁੰਦੀ ਹੈ। ਮੰਨ ਲਓ ਕੋਈ ਮੁੱਦਾ ਹੈ, ਕੋਈ ਸਲਾਹ ਮਸ਼ਵਰਾ ਹੈ ਤੇ ਗੱਲਬਾਤ ਬਾਅਦ ਵਿੱਚ ਸ਼ੁਰੂ ਹੁੰਦੀ ਹੈ, ਲੜਾਈ ਉਹਨਾਂ ਘਰਾਂ ਦੇ ਅੰਦਰ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਗੱਲ ਸ਼ੁਰੂ ਨਹੀਂ ਹੋਈ ਤੇ ਨਾਲੋਂ ਨਾਲ ਬਹਿਸ ਬਸਈਆ ਹੋ ਜਾਂਦਾ ਹੈ। ਬਸ ਬਹਿਸ ਬਸਈਆ ਹੁੰਦਾ ਹੈ, ਲੜਾਈ ਹੋ ਜਾਂਦੀ ਹੈ। ਤੇ ਲੜਾਈ ਹੁੰਦੀ ਤੇ ਉਹ ਜਿਹੜੀ ਸਲਾਹ ਵਿੱਚੇ ਰਹਿ ਗਈ, ਮਸ਼ਵਰਾ ਵਿੱਚੇ ਰਹਿ ਗਿਆ। ਹੁਣ ਆਪੋ ਆਪਣੀ ਡਫਲੀ ਤੇ ਆਪੋ ਆਪਣਾ ਰਾਗ ਸਾਰੇ ਵਜਾਉਣਾ ਸ਼ੁਰੂ ਕਰ ਦਿੰਦੇ ਨੇ। ਫਿਰ ਉਹ ਪਰਿਵਾਰ ਕਾਹਦਾ ਰਹਿ ਗਿਆ ਬਈ? ਹੁਣ ਸਭ ਤੋਂ ਪਹਿਲਾਂ ਗੱਲਬਾਤ ਕਰਨ ਦਾ ਤਰੀਕਾ ਸਿੱਖੋ, ਭਾਵੇਂ ਸਕੂਲਿੰਗ ਲਓ, ਭਾਵੇਂ ਬਜ਼ੁਰਗਾਂ ਕੋਲੋਂ ਸਿੱਖੋ, ਇਹ ਜ਼ਰੂਰ ਸਿੱਖਣੀ ਚਾਹੀਦੀ। ਤੁਸੀਂ ਕਹੋਗੇ ਨਹੀਂ, ਪਰ ਮੈਂ ਕਹਿੰਦਾ ਸਿੱਖਣੀ ਚਾਹੀਦੀ। ਨੰਬਰ 1 ਦੇ ਉੱਤੇ ਜਿਹੜਾ ਨੁਕਤਾ ਹੈ ਨਾ, ਜਦੋਂ ਤੁਹਾਡੇ ਪਰਿਵਾਰ ਦਾ ਮੈਂਬਰ, ਤੁਹਾਡੀ ਧੀ ਹੋਵੇ, ਪੁੱਤ ਹੋਵੇ, ਵਾਈਫ ਹੋਵੇ, ਹਸਬੈਂਡ ਹੋਵੇ, ਨੂੰਹ ਹੋਵੇ, ਧੀ ਹੋਵੇ, ਕੋਈ ਹੋਵੇ, ਜਦੋਂ ਕੋਈ ਉਸ ਮਸ਼ਵਰੇ ਦੇ ਅੰਦਰ ਆਪਣੀ ਸਲਾਹ ਦਿੰਦਾ ਹੈ ਤੇ ਉਹਦੀ ਗੱਲ ਨੂੰ ਵਿਚਕਾਰੋਂ ਕੱਟੋ ਨਾ। ਇੰਨੀ ਅਫਾਰੀ ਨਾ ਤੁਹਾਨੂੰ ਹੋ ਜਾਏ ਵੀ ਅਜੇ ਉਹਨੇ ਗੱਲ ਥੋੜ੍ਹੀ ਜਿਹੀ ਬੋਲੀ ਤੇ ਤੁਹਾਡੀ ਜ਼ੁਬਾਨੋਂ ਨਿਕਲਿਆ, "ਮੈਨੂੰ ਪਤਾ ਹੈ, ਤੂੰ ਚੁੱਪ ਕਰ, ਮੈਨੂੰ ਪਤਾ ਹੈ।" ਐਦਾਂ ਦਾ ਕੋਈ ਵੀ ਤੌਰ ਤਰੀਕਾ ਨਾ ਹੋਵੇ। ਤੁਹਾਡੇ ਘਰ ਦੇ ਅੰਦਰ ਜਦੋਂ ਕੋਈ ਦੂਜਾ ਮੈਂਬਰ, ਤੁਸੀਂ ਹੋ ਹੈੱਡ ਆਫ ਫੈਮਿਲੀ, ਕੋਈ ਦੂਜਾ ਮੈਂਬਰ ਤੁਹਾਨੂੰ ਮਸ਼ਵਰਾ ਦੇ ਰਿਹਾ ਹੈ, ਉਹਦੀ ਗੱਲ ਨੂੰ ਸੁਣੋ, ਠਰਮੇ ਦੇ ਨਾਲ ਸੁਣੋ, ਆਪਣੇ ਆਪ ਨੂੰ ਸਮਾਂ ਦਿਓ, ਉਹਨੂੰ ਬੋਲਣ ਦਾ ਸਮਾਂ ਦਿਓ। ਉਹਦੀ ਗੱਲ ਨੂੰ ਸੁਣਨ ਤੋਂ ਬਾਅਦ ਫਿਰ ਉਹਦਾ ਅੱਗੋਂ ਜਿਹੜਾ ਕਾਟ ਕਰਨਾ ਹੈ, ਅਰਥ ਕੱਢਣਾ ਹੈ, ਉਹ ਬਾਅਦ ਵਿੱਚ। ਨੰਬਰ 2 ਤੇ ਕਦੇ-ਕਦੇ ਨਾ ਇਹ ਹੁੰਦਾ ਹੈ ਵੀ ਸਾਡੇ ਕੋਲ ਸਾਡੇ ਇਮੋਸ਼ਨ ਨੂੰ ਬਿਆਨ ਕਰਨ ਵਾਸਤੇ ਵੋਕੈਬਲਰੀ ਨਹੀਂ ਹੁੰਦੀ, ਸਾਡੇ ਕੋਲ ਲਫ਼ਜ਼ ਨਹੀਂ ਹੁੰਦੇ। ਅਸੀਂ ਕਹਿਣਾ ਕੁਝ ਹੋਰ ਚਾਹੁੰਦੇ ਹਾਂ, ਪਰ ਸਾਡੇ ਅਲਫਾਜ਼ ਇਦਾਂ ਦੇ ਹੁੰਦੇ ਨੇ ਜਿਹੜੇ ਖਰਵੇ ਹੁੰਦੇ ਨੇ, ਕਿਸੇ ਨਾ ਕਿਸੇ ਨੂੰ ਸੱਟ ਮਾਰ ਦਿੰਦੇ ਨੇ। ਉਹਦੇ ਕਾਰਨ ਵੀ ਘਰਾਂ ਦੇ ਅੰਦਰ ਕਲੇਸ਼ ਬਣ ਜਾਂਦਾ ਹੈ। ਤੁਸੀਂ ਆਪਣੇ ਲਫ਼ਜ਼ਾਂ ਵੱਲ ਖਾਸ ਧਿਆਨ ਦਿਓ, ਆਪਣੇ ਅਲਫਾਜ਼ਾਂ ਵੱਲ ਧਿਆਨ ਰੱਖੋ ਵੀ ਮੈਂ ਬੋਲ ਰਿਹਾ, ਇਹ ਲਫ਼ਜ਼ ਬੋਲਣ ਦੇ ਨਾਲ ਕਿਸੇ ਨੂੰ ਸੱਟ ਤੇ ਨਹੀਂ ਵੱਜੇਗੀ, ਭਾਵੇਂ ਉਹ ਤੁਹਾਡੇ ਪਰਿਵਾਰ ਦਾ ਮੈਂਬਰ ਹੀ ਹੈ। ਨੰਬਰ 3, ਗੱਲਬਾਤ ਦਾ ਅਸਲ ਮੁੱਦਾ ਕੀ ਹੈ, ਉਸ ਗੱਲਬਾਤ ਦੇ ਅੰਦਰ ਗਹਿਰਾਈ ਕੀ ਹੈ। ਜਿੰਨੀ ਗੱਲ ਗਹਿਰੀ ਹੋਵੇ, ਮਸ਼ਵਰਾ ਡੂੰਘਾ ਹੋਵੇ, ਸਲਾਹ ਗੰਭੀਰ ਹੋਵੇ, ਉਨੀ ਗੰਭੀਰਤਾ ਆਪਣੇ ਆਪ ਨੂੰ ਵੀ ਦਿਓ, ਉਨੀ ਗੰਭੀਰਤਾ ਆਪਣੇ ਪਰਿਵਾਰ ਦੇ ਬਾਕੀ ਮੈਂਬਰਾਂ ਕੋਲੋਂ ਵੀ ਮੰਗੋ ਵੀ ਮੁੱਦਾ ਹੈ ਗੰਭੀਰ। ਹਾਸਾ ਮਜ਼ਾਕ ਬੰਦ ਕਰੋ, ਫੋਨ ਬੰਦ ਕਰੋ, ਮੇਰੀ ਗੱਲ ਨੂੰ ਬੜੇ ਠਰੰਮੇ ਨਾਲ ਸੁਣੋ, ਧਿਆਨ ਨਾਲ ਸੁਣੋ। ਗੰਭੀਰ ਮੁੱਦੇ ਨੂੰ ਗੰਭੀਰਤਾ ਨਾਲ ਵਿਚਾਰੋਗੇ ਤੇ ਫੈਸਲਾ ਕਰ ਪਾਓਗੇ, ਕੋਈ ਰਾਹ ਕੱਢ ਪਾਓਗੇ। ਪਰ ਹਾਸਾ ਠੱਠਾ ਮਸ਼ਕਰਿਆਂ ਕਰਦਿਆਂ ਜਾਂ ਗੁੱਸੇ ਗਿਲੇ ਦੇ ਅੰਦਰ ਘਿਰਿਆਂ ਅਗਰ ਉਸ ਮੁੱਦੇ ਨੂੰ ਵਿਚਾਰੋਗੇ ਤੇ ਕੋਈ ਰਾਹ ਨਹੀਂ ਨਿਕਲੇਗਾ। ਗੱਲ ਦੀ ਗਹਿਰਾਈ ਨੂੰ ਨਾਪੋ, ਉਦੋਂ ਬਾਅਦ ਗੰਭੀਰਤਾ ਰੱਖੋ, ਉਹਦੇ ਨਾਲ ਫੈਸਲੇ ਕਰਨੇ ਸ਼ੁਰੂ ਕਰੋ। ਇਹ ਤੋਂ ਅੱਗੇ ਨੰਬਰ 4 ਦਾ ਨੁਕਤਾ, ਗੱਲਬਾਤ ਕਰਨ ਵਾਲੇ ਨੂੰ ਆਪਣੀ ਗੱਲਬਾਤ ਈਗੋ ਤੋਂ ਰਹਿਤ ਕਰਨੀ ਚਾਹੀਦੀ, ਭਾਵੇਂ ਉਹ ਮਾਂ ਹੋਵੇ, ਪਿਓ ਹੋਵੇ, ਭੈਣ ਹੋਵੇ, ਭਾਈ ਹੋਵੇ, ਧੀ ਹੋਵੇ, ਪੁੱਤ ਹੋਵੇ, ਕੋਈ ਹੋਵੇ। ਘਰ ਦੇ ਅੰਦਰ ਬਰਾਬਰ ਪੜ੍ਹਾਈ ਲਿਖਾਈ ਸਾਰਿਆਂ ਦੇ ਨਹੀਂ ਹੁੰਦੀ। ਇਹਦਾ ਮਤਲਬ ਇਹ ਨਹੀਂ ਕੋਈ ਵੱਧ ਪੜ੍ਹ ਗਿਆ ਤੇ ਉਹ ਵੱਧ ਸਿਆਣਾ ਹੋ ਗਿਆ। ਕਦੇ-ਕਦੇ ਉਹਨੂੰ ਸਮਾਜ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ, ਘਰ ਚਲਾਉਣ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ, ਉਹਨੂੰ ਆਪਣੇ ਆਫਿਸ ਬਾਰੇ ਪਤਾ ਹੈ। ਹਾਂ, ਉਹਦੇ ਕੋਲ ਗਿਆਨ ਹੋਣ ਦੇ ਕਾਰਨ ਕੋਈ ਚੰਗੀ ਦਲੀਲ ਦੇ ਸਕਦਾ ਹੈ, ਸੁਣ ਲਓ। ਪਰ ਮੈਂ ਕਹਿੰਦਾ ਵੀ ਜਦੋਂ ਵੀ ਕਿਸੇ ਨੇ ਬੋਲਣਾ ਹੈ, ਗੱਲਬਾਤ ਕਰਨ ਲੱਗਿਆਂ ਉਹਦੇ ਵਿੱਚ ਈਗੋ ਨਾ ਝਲਕਦੀ ਹੋਵੇ ਕਿ ਮੈਂ ਗੱਲ ਕਹੀ ਤੇ ਮੇਰੀ ਗੱਲ ਨੂੰ ਸਾਰੇ ਮੰਨ ਲੈਣ, ਤੇ ਫਿਰ ਮਸ਼ਵਰਾ ਕਾਹਦਾ ਹੋਇਆ? ਫਿਰ ਤੇ ਉਹ ਹੁਕਮ ਹੋਇਆ ਨਾ ਵੀ ਮੈਂ ਇਹ ਗੱਲ ਕਹਿ ਰਿਹਾ ਤੇ ਤੁਹਾਨੂੰ ਸਾਰਿਆਂ ਨੂੰ ਮੰਨਣਾ ਹੀ ਪੈਣਾ ਹੈ ਔਰ ਮੰਨਣਾ ਤੁਹਾਡੀ ਮਜਬੂਰੀ। ਫਿਰ ਉਹਨਾਂ ਨੂੰ ਬਹਾਇਆ ਕਿਉਂ? ਫਿਰ ਉਹ ਮੁੱਦਾ ਉੱਥੇ ਰੱਖਿਆ ਕਿਉਂ? ਇੱਦਾਂ ਨਹੀਂ, ਜਦੋਂ ਗੱਲਬਾਤ ਕਰਨੀ ਉਦੋਂ ਈਗੋ ਤੋਂ ਰਹਿਤ ਹੋ ਕੇ ਗੱਲ ਕਰੋ। ਹੋ ਸਕਦਾ ਹੈ ਪਰਿਵਾਰ ਦੇ ਮੁਖੀਏ ਨੂੰ ਉਹ ਗੱਲ ਨਾ ਫੁਰੀ ਹੋਵੇ, ਉਹਦੇ ਅੰਦਰ ਨਾ ਆਈ ਹੋਵੇ, ਪਰਿਵਾਰ ਦੇ ਵਿੱਚੋਂ ਇੱਕ ਬੱਚਾ ਹੀ ਇੱਕ ਐਂਗਲ ਦੇ ਦਿੰਦਾ ਹੈ ਵੀ ਆਹ ਗੱਲ ਇੱਦਾਂ ਵੀ ਹੋ ਸਕਦੀ ਹੈ, ਇਹਦਾ ਨੈਗੇਟਿਵ ਤੇ ਪੋਜ਼ਿਟਿਵ ਆਹ ਅਸਰ ਵੀ ਜਾ ਸਕਦਾ ਹੈ। ਈਗੋ ਤੋਂ ਰਹਿਤ ਗੱਲ ਕਰੋਗੇ, ਸੌਖੇ ਰਹੋਗੇ। ਈਗੋ ਤੋਂ ਰਹਿਤ ਗੱਲ ਸੁਣੋਗੇ, ਸੌਖੇ ਰਹੋਗੇ। ਨੰਬਰ 5, ਲਫ਼ਜ਼ਾਂ ਦੀ ਸਖਤੀ ਜਾਂ ਲਫ਼ਜ਼ਾਂ ਦੀ ਨਰਮਾਈ, ਇਹ ਰੱਖਣੀ ਬੜੀ ਜ਼ਰੂਰੀ। ਧੀ, ਪੁੱਤ, ਨੂੰਹ, ਦੂਜਾ, ਤੀਜਾ ਕੋਈ ਵੀ ਹੋਵੇ, ਲਫ਼ਜ਼ਾਂ ਵੱਲ ਖਾਸ ਧਿਆਨ ਦਿਓ। ਇੱਕ ਮੈਂ ਨੁਕਤਾ ਹੋਰ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਇਮਾਨਦਾਰੀ ਰੱਖੋ ਗੱਲ ਕਰਦੇ ਵਕਤ। ਗੱਲ ਕਰਦੇ ਵਕਤ ਪੱਖਪਾਤ ਨਾ ਹੋਵੇ ਕਿ ਮੈਂ ਛੋਟੇ ਮੁੰਡੇ ਦੀ ਪੱਖਪਾਤ ਕਰਨੀ, ਵੱਡੇ ਦੀ ਨਹੀਂ, ਵੱਡੇ ਦੀ ਕਰਨੀ, ਛੋਟੇ ਦੀ ਨਹੀਂ, ਐਸ ਨੂੰਹ ਦੀ ਹਾਮੀ ਭਰਨੀ, ਇਹਦੀ ਨਹੀਂ, ਇਹਦੀ ਹਾਮੀ ਭਰਨੀ, ਉਹਦੀ ਨਹੀਂ। ਗੱਲ ਦੇ ਅੰਦਰ ਪੱਖਪਾਤ ਨਾ ਹੋਵੇ, ਗੱਲ ਦੇ ਅੰਦਰ ਧੜਾਬਾਜ਼ੀ ਨਾ ਹੋਵੇ। ਹਰ ਮੈਂਬਰ ਦੀ ਇੱਜ਼ਤ ਕਰੋ ਤੇ ਇੱਜ਼ਤ ਕਰਾਓ, ਇਮਾਨਦਾਰੀ ਰੱਖੋ, ਗੱਲ ਤਾਂ ਨਿਬੜੇਗੀ, ਵਰਨਾ ਨਹੀਂ। ਕਿਸੇ ਨੂੰ ਡੀਗ੍ਰੇਡ ਕਰਨ ਦੀ ਉਸ ਮਜਲਿਸ ਦੇ ਅੰਦਰ, ਘਰ ਦੀ ਪੰਚਾਇਤ ਦੇ ਅੰਦਰ ਸੋਚੋ ਵੀ ਨਾ।
ਇੱਕ ਨੁਕਤਾ ਹੋਰ, ਕਦੇ-ਕਦੇ ਨਾ ਕਿਸੇ ਨੂੰ ਐਪਰੀਸ਼ੀਏਟ ਵੀ ਕਰ ਦਿਆ ਕਰੋ। ਐਪਰੀਸ਼ੀਏਟ ਕਰਨ ਦੇ ਨਾਲ ਬੜੇ ਮਸਲੇ ਹੱਲ ਹੋ ਜਾਂਦੇ ਨੇ। ਤੁਹਾਡੇ ਪਰਿਵਾਰ ਦਾ ਕੋਈ ਵੀ ਮੈਂਬਰ ਹੈ, ਐਪਰੀਸ਼ੀਏਟ ਕਰਨ ਦੇ ਤਰੀਕੇ ਬੜੇ ਹੁੰਦੇ ਨੇ। ਖਾਣਾ ਬਣਾਇਆ ਹੈ, ਉਹਨੂੰ ਲੈ ਕੇ ਐਪਰੀਸ਼ੀਏਟ ਕਰ ਸਕਦੇ ਹੋ। ਕਿਸੇ ਬੱਚੇ ਨੇ ਬਾਹਰ ਮਾਰਕੀਟ ਦੇ ਅੰਦਰ, ਖੇਤਾਂ ਦੇ ਅੰਦਰ ਕੰਮ ਚੰਗਾ ਕੀਤਾ ਹੈ, ਉਹਨੂੰ ਲੈ ਕੇ ਐਪਰੀਸ਼ੀਏਟ ਕਰ ਸਕਦੇ ਹੋ। ਐਪਰੀਸ਼ੀਏਟ ਕਰਨਾ ਚਾਹੋ ਤੇ ਬਹਾਨੇ ਬੜੇ ਨੇ, ਨਾ ਕਰਨਾ ਚਾਹੋ ਤਾਂ ਵੀ ਬਹਾਨੇ ਬੜੇ ਨੇ। ਇਹ ਨਾ ਹੋਵੇ ਕਿ ਮੈਂ ਘਰ ਦਾ ਵੱਡਾ ਵਾਂ, ਸਾਰੇ ਮੇਰੇ ਤੇ ਭਰੋਸਾ ਰੱਖਣ, ਚੀਕਣੀਆਂ ਚੋਪੜੀਆਂ ਮੈਂ ਗੱਲਾਂ ਕਰਾਂ ਤੇ ਲੋਕ ਮੇਰੀ ਬੇਈਮਾਨੀ ਨੂੰ ਨਾ ਸਮਝਣ। ਆਪਣੇ ਅੰਦਰ ਬੇਈਮਾਨੀ ਰੱਖੋ ਨਾ, ਪਰਿਵਾਰ ਤਾਂ ਵਧੀਆ ਢੰਗ ਦੇ ਨਾਲ ਚੱਲਦਾ ਹੈ। ਹੁਣ ਮੈਂ ਇੱਕ ਗੱਲ ਹੋਰ ਕਰ ਦਿਆਂ, ਇਹ ਜਿਹੜੀਆਂ ਗੱਲਾਂ ਮੈਂ ਕੀਤੀਆਂ ਇਹ ਨੇ ਕਾਮਨ। ਹੁਣ ਹਰ ਘਰ ਦੇ ਪਰਿਵਾਰ ਦੇ ਜੀਆਂ ਦਾ ਸੁਭਾਅ ਵੱਖਰਾ ਹੈ, ਹਰ ਪਰਿਵਾਰ ਦਾ ਜਿਹੜਾ ਰਵੱਈਆ ਹੈ ਨਾ ਉਹ ਵੱਖਰਾ ਹੈ, ਹਰ ਪਰਿਵਾਰ ਦੇ ਬੱਚਿਆਂ ਦੀ ਸਾਂਭ ਸੰਭਾਲ ਵੱਖਰੇ ਢੰਗ ਦੇ ਨਾਲ ਹੋਈ। ਇਹ ਗੱਲਾਂ ਨੇ ਕਾਮਨ ਜਿਹੜੀਆਂ ਮੈਂ ਕਰ ਚੁੱਕਾ। ਹੁਣ ਤੁਸੀਂ ਆਪਣੇ ਪਰਿਵਾਰ ਦੇ ਰਵੱਈਏ ਨੂੰ ਵੇਖ ਕੇ, ਸਾਂਭ ਸੰਭਾਲ ਨੂੰ ਵੇਖ ਕੇ, ਉਹਨਾਂ ਦੀ ਤਾਲੀਮ ਲਿਆਕਤ ਨੂੰ ਵੇਖ ਕੇ ਕੋਈ ਨਵਾਂ ਫੈਸਲਾ ਕਰੋ, ਕੋਈ ਨਵੀਂ ਬੋਲੀ ਬੋਲੋ, ਕਿੱਦਾਂ ਬੋਲੋ ਕਿੱਦਾਂ ਨਹੀਂ, ਉਹ ਵੀ ਵਿਚਕਾਰ ਰੱਖੀ ਜਾ ਸਕਦੀ ਹੈ। ਪਰ ਮਸਲਾ ਇਹ ਨਹੀਂ ਹੁੰਦਾ ਵੀ ਸਾਰੇ ਜਿਹੜੇ ਕੰਮ ਨੇ ਘਰ ਦੇ ਉਹ ਡੰਡੇ ਦੇ ਨਾਲ ਹੀ ਸੁਧਰਦੇ ਨੇ, ਗੱਲਬਾਤ ਦੇ ਨਾਲ ਵੀ ਸੁਧਾਰ ਹੋ ਸਕਦਾ ਹੈ। ਗੱਲਬਾਤ ਵੀ ਬੜਾ ਅਸਰ ਰੱਖਦੀ ਹੈ, ਬਲਕਿ ਡੰਡੇ ਨਾਲੋਂ ਜ਼ਿਆਦਾ ਅਸਰ ਰੱਖਦੀ ਹੈ। ਤੋ ਘਰਾਂ ਦੇ ਮਾਹੌਲ ਨੂੰ ਸੁਖਾਵਾਂ ਬਣਾਓ। ਘਰ ਦੇ ਅੰਦਰ ਜਿਹੜੀ 4 ਦਿਨ ਦੀ ਜ਼ਿੰਦਗੀ ਹੈ ਉਹਨੂੰ ਬਤੀਤ ਕਰਨ ਦਾ ਤੁਹਾਡਾ ਜਿਹੜਾ ਅੰਦਾਜ਼ ਉਹ ਬਦਲ ਜਾਏ, ਤੁਹਾਨੂੰ ਵੀ ਸੁੱਖ ਮਿਲੇਗਾ, ਰਾਹਤ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।